ਦੋਸਤੋ, jasbir jassi ਦੀ ਇੱਕ ਇੰਟਰਵਿਊ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ dharampreet singh ਉਰਫ mukhmantri ਤੇ ਕਈ ਇਲਜ਼ਾਮ ਲਗਾ ਰਹੇ ਸੀਗੇ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ ਚੋਲਾ ਪਾਉਣ ਦਾ ਅਧਿਕਾਰ ਕਿਸਨੇ ਦਿੱਤਾ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਸੰਤ ਸਿਪਾਹੀ ਗਰੁੱਪ ਤੋਂ ਭਾਈ ਦਵਿੰਦਰ ਸਿੰਘ ਖਾਲਸਾ ਪਹੁੰਚੇ ਨੇ ਤੇ ਨਾਲ ਦੇ ਨਾਲ dharampreet singh ਉਰਫ mukhmantri ਵੀ ਪਹੁੰਚੇ। ਭਾਈ ਸਾਹਿਬ, ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਸੋਚਦੇ ਹੋ ਕਿ ਆਖਰ ਇਹ ਬਿਆਨ ਕਿਸੇ ਦੇ ਕਹਿਣ ਤੇ ਦਿੱਤਾ ਗਿਆ ਜਾਂ ਉਸ ਦੀ ਆਪਣੀ ਮਨਸ਼ਾ ਸੀ?
ਬਣਿਆ ਬਣਾਇਆ ਦਿੱਤਾ ਕਿਹਦੀ ਦੀ ਮੁੱਲ ਇਹਦੇ ਪਿੱਛੇ ਕੀ ਆ, ਉਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜਾਣਦਾ। ਮੈਂ ਤਾਂ ਇੱਕ ਗੱਲ ਕਹੂੰਗਾ ਸੱਜਣਾ, ਸਟਾਰਟਿੰਗ ਦੇ ਵਿੱਚ ਵੀ ਕੁਦਰਤ ਵੱਲੋਂ ਵਾਹਿਗੁਰੂ ਦੀ ਕਿਰਪਾ ਨਾਲ ਇਸ ਬੱਚੇ ਦਾ ਨਾਮ ਰੱਖਿਆ ਧਰਮਪ੍ਰੀਤ, ਤੇ ਉਹਦੀ ਤੇ ਆਪਣੇ ਧਰਮ ਦੇ ਨਾਲ ਪ੍ਰੀਤ ਆ, ਤਾਂ ਉਹ ਧਰਮ ਵਾਲੇ ਬੰਨੇ ਆ ਵੀ ਗਿਆ। ਜਿਹੜਾ ਸਵਾਲ ਕਰਦਾ ਉਹਨੇ ਤਾਂ ਆਪਣੇ ਨਾਲ ਸਿੰਘ ਵੀ ਨਾਲ ਲਾਇਆ ਨਾ ਹੈ। ਪਰ ਉਹ ਹੁੰਦਾ ਕੌਣ ਆ ਸਵਾਲ ਕਰਨ ਵਾਲਾ? ਕੀ ਜਥੇਦਾਰ ਆ, ਕੌਮ ਦਾ ਕੋਈ ਨੁਮਾਇੰਦਾ ਜਾਂ ਕੋਈ ਕਿਸੇ ਸੰਪਰਦਾ ਵੱਲੋਂ ਥਾਪਿਆ ਹੋਇਆ ਕੋਈ ਬੰਦਾ ਵਾ? ਇਹ ਹੈ ਕੌਣ ਆ? ਇਹਨੂੰ ਤੇ ਮੇਰੇ ਖਿਆਲ ਨਾਲ ਕੋਈ ਇਹਦੇ ਮਹੱਲੇ ਚਾਰ ਬੰਦੇ ਨਹੀਂ ਪੁੱਛਦੇ ਹੋਣੇ ਇਹਨੂੰ। ਸਿਰਫ ਚਾਰ ਗਾਣੇ ਕੱਢ ਲਏ। ਤੁਹਾਡੀ ਪਹਿਚਾਣ ਉਸੇ ਜਨਤਾ ਨੇ ਬਣਾਈ ਆ ਜਿਹੜੀ ਜਨਤਾ ਅੱਜ mukhmantri ਨੂੰ ਪਿਆਰ ਕਰਨ ਦੀ ਹੈ। ਸਾੜਾ ਕਿਸ ਗੱਲ ਦਾ? ਸਾੜਾ ਇਸ ਗੱਲ ਦਾ ਹੈ ਕਿ ਹਾਏ ਲੋਹੜਾ ਆ ਗਿਆ, ਇਹਨੇ ਸਿੱਖੀ ਵਾਲਾ ਬਾਣਾ ਕਿਉਂ ਪਾ ਲਿਆ? ਕਿਉਂ? ਕਿਉਂਕਿ ਇਹਨੂੰ ਤੇ ਚਾਹੀਦਾ ਸੀ ਧਰਮ ਪਰਿਵਰਤਨ ਕਰ ਲੈਣਾ। ਇਦਾਂ ਦੇ ਲੋਕ ਵੱਡੀਆਂ ਵੱਡੀਆਂ ਜਾਣਦੇ ਨੇ, ਹੁਣ ਚਰਚਾਂ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਲੋਕ। ਜੱਸੀ ਦੀ ਜ਼ਬਾਨ ਉੱਤੇ ਖੁੱਲਦੀ ਨਹੀਂ, ਉਹਦੀ ਪ੍ਰੀਤ ਡਾਲਰਾਂ ਨਾਲ ਆ, ਉਹਦੀ ਪ੍ਰੀਤ ਵਿਊ ਵਿਊ ਦੇ ਨਾਲ ਆ। ਇਸ ਕਰਕੇ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਮਿੱਤਰ। ਤੇ ਭਾਈ ਸਾਹਿਬ ਜੀ, ਅਸੀਂ ਤੇਰੇ ਨਾਲ ਇੱਥੇ ਤਾਂ ਕਰਕੇ ਤੈਨੂੰ ਜਵਾਬ ਦੇਣਾ ਮੁਨਾਸਬ ਸਮਝਿਆ, ਤੇਰੇ ਵਰਗੇ ਚਾਰ ਹੋਰ ਉੱਠ ਜਾਣਗੇ।
ਦੋਸਤੋ, jasbir jassi ਦੀ ਇੱਕ ਇੰਟਰਵਿਊ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ dharampreet singh ਉਰਫ mukhmantri ਤੇ ਕਈ ਇਲਜ਼ਾਮ ਲਗਾ ਰਹੇ ਸੀਗੇ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ ਚੋਲਾ ਪਾਉਣ ਦਾ ਅਧਿਕਾਰ ਕਿਸਨੇ ਦਿੱਤਾ। ਹਾਲਾਂਕਿ ਜਦੋਂ ਉਹ ਆਪਣੇ ਮੂੰਹ ਤੋਂ ਕਹਿ ਰਹੇ ਕਿ ਮੈਂ ਮੈਂਟਲੀ ਠੀਕ ਨਹੀਂ ਰਹਿੰਦਾ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਸੰਤ ਸਿਪਾਹੀ ਗਰੁੱਪ ਤੋਂ ਭਾਈ ਦਵਿੰਦਰ ਸਿੰਘ ਖਾਲਸਾ ਪਹੁੰਚੇ ਨੇ ਤੇ ਨਾਲ ਦੇ ਨਾਲ dharampreet singh ਉਰਫ mukhmantri ਵੀ ਪਹੁੰਚੇ। ਭਾਈ ਸਾਹਿਬ, ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਸੋਚਦੇ ਹੋ ਕਿ ਆਖਰ ਇਹ ਬਿਆਨ ਕਿਸੇ ਦੇ ਕਹਿਣ ਤੇ ਦਿੱਤਾ ਗਿਆ ਜਾਂ ਉਸ ਦੀ ਆਪਣੀ ਮਨਸ਼ਾ ਸੀਗੀ?
ਦੇਖੋ, ਗੱਲ ਇਸ ਤਰ੍ਹਾਂ ਕਿ ਪਹਿਲੀ ਗੱਲ ਤੇ ਹੈ ਕਿ ਮੈਂ ਇਸ ਮੁੱਦੇ ਤੇ ਇਹਨੂੰ ਜਵਾਬ ਦੇਣਾ ਬਣਦਾ ਹੀ ਨਹੀਂ ਸੀ, ਪਰ ਫਿਰ ਵੀ ਆਪਾਂ ਚਲੋ ਦੇਣਾ ਬਣਾ ਦੇ ਦਿੰਨੇ ਆ ਇਹਨੂੰ। ਬਣਿਆ ਬਣਾਇਆ ਦਿੱਤਾ ਕਿਹਦੀ ਦੀ ਮਤਲਬ ਇਹਦੇ ਪਿੱਛੇ ਕੀ ਆ, ਉਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜਾਣਦਾ। ਮੈਂ ਤਾਂ ਇੱਕ ਗੱਲ ਕਹੂੰਗਾ ਸੱਜਣਾ, ਸਟਾਰਟਿੰਗ ਦੇ ਵਿੱਚ ਵੀ ਕੁਦਰਤ ਵੱਲੋਂ ਵਾਹਿਗੁਰੂ ਦੀ ਕਿਰਪਾ ਨਾਲ ਇਸ ਬੱਚੇ ਦਾ ਨਾਮ ਰੱਖਿਆ ਧਰਮਪ੍ਰੀਤ, ਤੇ ਉਹਦੀ ਤੇ ਆਪਣੇ ਧਰਮ ਦੇ ਨਾਲ ਪ੍ਰੀਤ ਆ, ਤਾਂ ਉਹ ਧਰਮ ਵਾਲੇ ਬੰਨੇ ਆ ਵੀ ਗਿਆ। ਜਿਹੜਾ ਸਵਾਲ ਕਰਦਾ ਉਹਨੇ ਤਾਂ ਆਪਣੇ ਨਾਲ ਸਿੰਘ ਵੀ ਨਾਲ ਲਾਇਆ ਨਾਲ ਹੈ। ਪਰ ਉਹ ਹੁੰਦਾ ਕੌਣ ਆ ਸਵਾਲ ਕਰਨ ਵਾਲਾ? ਕੀ ਜਥੇਦਾਰ ਆ, ਕੌਮ ਦਾ ਕੋਈ ਨੁਮਾਇੰਦਾ ਜਾਂ ਕੋਈ ਕਿਸੇ ਸੰਪਰਦਾ ਵੱਲੋਂ ਥਾਪਿਆ ਹੋਇਆ ਕੋਈ ਬੰਦਾ ਵਾ? ਇਹ ਹੈ ਕੌਣ ਆ? ਇਹਨੂੰ ਤੇ ਮੇਰੇ ਖਿਆਲ ਨਾਲ ਕੋਈ ਇਹਦੇ ਮਹੱਲੇ ਚਾਰ ਬੰਦੇ ਨਹੀਂ ਪੁੱਛਦੇ ਹੋਣੇ ਇਹਨੂੰ। ਸਿਰਫ ਚਾਰ ਗਾਣੇ ਕੱਢ ਲਏ। ਤੁਹਾਡੀ ਪਹਿਚਾਣ ਉਸੇ ਜਨਤਾ ਨੇ ਬਣਾਈ ਆ ਜਿਹੜੀ ਜਨਤਾ ਅੱਜ mukhmantri ਨੂੰ ਪਿਆਰ ਕਰਨ ਦੀ ਹੈ।
ਸਾੜਾ ਕਿਸ ਗੱਲ ਦਾ? ਸਾੜਾ ਇਸ ਗੱਲ ਦਾ ਹੈ ਕਿ ਹਾਏ ਲੋੜਾ ਆ ਗਿਆ, ਇਹਨੇ ਸਿੱਖੀ ਵਾਲਾ ਬਾਣਾ ਕਿਉਂ ਪਾ ਲਿਆ?
ਹੂੰ
ਕਿਉਂ? ਕਿਉਂਕਿ ਇਹਨੂੰ ਤੇ ਚਾਹੀਦਾ ਸੀ ਧਰਮ ਪਰਿਵਰਤਨ ਕਰ ਲੈਣਾ, ਕਿਉਂਕਿ ਇਹਦਾ ਮੈਂਟਲੀ ਅਪਸੈਟ ਆ।
ਹੂੰ
ਇਦਾਂ ਦੇ ਲੋਕ ਵੱਡੀਆਂ ਵੱਡੀਆਂ ਜਾਣਦੇ ਨੇ, ਹੁਣ ਚਰਚਾਂ ਦੇ ਵਿੱਚ ਜਾ ਰਹੇ ਨੇ ਪੰਜਾਬ ਦੇ ਲੋਕ। ਜੱਸੀ ਦੀ ਜ਼ਬਾਨ ਉੱਤੇ ਖੁੱਲਦੀ ਨਹੀਂ, ਨਾ ਖੁੱਲਣੀ ਹੈ, ਕਿਉਂਕਿ ਉਹ ਤੇ ਧਰਮ ਦਾ ਕੰਮ ਹੋ ਗਿਆ ਨਾ। ਤੇ ਧਰਮ ਦਾ ਕੰਮ ਜਾਂ ਧਰਮ ਦਾ ਬਾਣਾ ਤੇ ਉਹੀ ਪਾ ਸਕਦਾ ਜਿਹਦੀ ਧਰਮ ਨਾਲ ਪ੍ਰੀਤ ਹੋਵੇ। ਜਿਹਦਾ mukhmantri ਹੈ ਉਹਦੀ ਪ੍ਰੀਤ ਡਾਲਰਾਂ ਨਾਲ ਆ, ਉਹਦੀ ਪ੍ਰੀਤ ਵਿਊ ਵਿਊ ਦੇ ਨਾਲ ਆ। ਇਸ ਕਰਕੇ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਮਿੱਤਰ। ਤੈਨੂੰ ਸੁਲਫੇ ਸੂਟਿਆਂ ਤੇ ਤੂੰ ਗੱਲ ਕਰਦਾ ਵਾਂ, ਚੰਗੀ ਗੱਲ ਆ, ਕਰਦਾ ਰਹਿ, ਕਿਉਂਕਿ ਤੂੰ ਗੁਰੂ ਦੀ ਗੱਲ ਕਰਦਾ ਸੀ। ਤੇ ਭਾਈ ਸਾਹਿਬ ਜੀ, ਅਸੀਂ ਤੇਰੇ ਨਾਲ ਇੱਥੇ ਤਾਂ ਕਰਕੇ ਤੈਨੂੰ ਜਵਾਬ ਦੇਣਾ ਮੁਨਾਸਬ ਸਮਝਿਆ, ਤੇਰੇ ਵਰਗੇ ਚਾਰ ਹੋਰ ਉੱਠ ਜਾਣਗੇ। ਸਮਝ ਲੱਗ ਗਈ? ਇਹਦਾ ਰੌਲਾ ਪਹਿਲਾਂ ਵੀ ਜਿਸ ਕਾਰਨਾਂ ਕਰਕੇ ਪਿਆ ਜਾਂ ਮਤਲਬ ਪਰਮਾਤਮਾ ਵੱਲੋਂ ਪਵਾਇਆ ਗਿਆ ਵੀ ਇਹਨੂੰ ਧਰਮ ਵਾਲੇ ਬੰਨੇ ਲੈ ਕੇ ਆਉਣਾ ਸੀ, ਅਸੀਂ ਕੋਈ ਗੁਨਾਹ ਨਹੀਂ ਕਰ ਲਿਆ। ਇਹ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਹੁਣਾਂ ਦੀ ਸ਼ਰਨ ਚ ਆਇਆ ਤੇ ਤੂੰ ਆ ਜਾ ਮਿੱਤਰ ਕਿਸੇ ਦਿਨ, ਤੈਨੂੰ ਸਾਡੇ ਘੋੜਿਆਂ ਦੀ ਸੇਵਾ ਕਰਨ ਵਾਲੇ ਨਿੱਕੇ ਨਿੱਕੇ ਭੁਝੰਗੀ ਸਿੰਘ ਮੇਰੇ ਖਿਆਲ ਨਾਲ ਜਵਾਬ ਜ਼ਿਆਦਾ ਵਧੀਆ ਤਰੀਕੇ ਨਾਲ ਦੇਣਗੇ ਜੇ ਤੂੰ ਹੋਰ ਸਵਾਲ ਕਰੇਂਗਾ ਅੱਗੇ ਤੇ ਫਿਰ।
ਹੂੰ। ਅੱਛਾ, ਹੁਣ ਜੇਕਰ ਗੱਲ ਕਰ ਲਈਏ, ਇਹ ਬਿਆਨ ਦਿੱਤਾ ਗਿਆ ਉਹਨਾਂ ਵੱਲੋਂ ਕਿ ਇਸ ਨੂੰ ਬਾਣਾ ਪਾਉਣ ਦਾ ਅਧਿਕਾਰ ਕਿਹਨੇ ਦਿੱਤਾ, ਪਰ ਜੇਕਰ ਮੈਂ ਗੱਲ ਕਰ ਲਾਂ, ਜੇਕਰ ਇਹੀ ਧਰਮਪ੍ਰੀਤ ਸਿੰਘ ਜੋ ਘਰ ਦੇ ਹਾਲਾਤ ਨੇ, ਜੇਕਰ ਅਜਿਹਾ ਕੁਝ ਹੁੰਦਾ, ਜੇਕਰ ਇਹ ਧਰਮ ਪਰਿਵਰਤਨ ਕਰ ਲੈਂਦਾ ਘਰ ਦੇ ਹਾਲਾਤਾਂ ਖਾਤਰ, ਫਿਰ ਵੀ ਇਹਨੂੰ ਟੋਕਣਾ ਸੀਗਾ ਕਿ ਯਾਰ ਇਹ ਤਾਂ ਚੰਗਾ ਭਲਾ ਸੀਗਾ, ਚੰਗਾ ਸਿੱਖੀ ਸਰੂਪ ਚ ਸੀਗਾ, ਤੇ ਫਿਰ ਇਹ ਉਧਰਲੇ ਪਾਸੇ ਕਿਉਂ ਚੱਲ ਗਿਆ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਦੁਨੀਆ ਦੇ ਕਹਿੰਦੇ ਨੇ ਕਿ ਦਾਤਰੀ ਦੋਵੇਂ ਬੰਨੇ ਹੁੰਦੀ ਹੈ।
ਹੂੰ
ਹੁਣ ਵਿਹਲਾ ਵਾ, ਕੋਈ ਨਾ ਕੋਈ ਕੰਮ ਤਾਂ ਉਹਨੇ ਕਰਨਾ ਹੀ ਆ ਨਾ।
ਹੂੰ
ਸ਼ੋਅ ਸ਼ਾਹ ਨੂੰ ਮਿਲਦੇ ਨਹੀਂ ਆ। ਚਾਰ ਕੁ ਦਿਨ ਪਹਿਲਾਂ ਉਹ ਉਧਰ ਕੁੰਟ ਕਿਤੇ ਗੁਰਦਾਸ ਮਾਨ ਦੇ ਖਿਲਾਫ ਬੋਲਿਆ, ਕਿਤੇ ਕਿਸੇ ਦੇ ਖਿਲਾਫ, ਕਿਤੇ ਕਿਸੇ ਦੇ ਖਿਲਾਫ। ਤੇ ਮਿੱਤਰ ਪਿਆਰਿਆ, ਮੇਰੀ ਸੁਣ ਲੈ ਗੱਲ, ਨਾ ਤਾਂ ਅਸੀਂ ਤੈਨੂੰ ਜਾਣਦੇ ਹੀ ਹੋ, ਨਾ ਸਾਨੂੰ ਪਤਾ ਵਾ ਤੂੰ ਕੌਣ ਆ ਕੌਣ ਨਹੀਂ, ਨਾ ਪਰਵਾਹ ਕਰਦੇ ਆ।
ਹੂੰ
ਗੁਰੂ ਦੇ ਖਾਲਸੇ ਆ ਮਿੱਤਰਾ, ਰਹਿ ਰਸ ਦਾ ਵੇਲਾ ਹੋ ਗਿਆ। ਬਾਣੇ ਤੇ ਉਂਗਲ ਕਿੰਤੂ ਪਰੰਤੂ ਤੂੰ ਨਹੀਂ ਕਰਨੀ। ਤੂੰ ਕੋਈ ਧਰਮ ਦਾ ਠੇਕੇਦਾਰ ਨਹੀਂ ਜਾਂ ਕੋਈ ਮਤਲਬ ਆਪਣੇ ਆਪ ਨੂੰ ਨਾ ਕੋਈ ਬੜਾ ਵੱਡਾ ਜਥੇਦਾਰ ਨਾ ਸਮਝ। ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਬੈਠੇ ਨੇ, ਉਹਨਾਂ ਨੂੰ ਕਿੰਤੂ ਪਰੰਤੂ ਕੋਈ ਨਹੀਂ ਹੈ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੀ ਸਰਮੋਰ ਸਿੱਖਾਂ ਦੀ ਜਥੇਬੰਦੀ ਆ, ਉਹਨੂੰ ਕੋਈ ਨਹੀਂ ਆ। ਦਲ ਪੰਥ ਬੜੇ ਤਗੜੇ ਬੈਠੇ, ਉਹਨਾਂ ਨੂੰ ਆ। ਤੇਰੇ ਕੋ ਚਵਾਈ ਲੜਦੀ ਆ, ਹੈਨਾ?
ਹੂੰ
ਇਹ ਇਹਦਾ ਗਾਣਾ ਨਾ ਵੀ ਕੁੱਤੀ ਮਰੀ ਫਕੀਰ ਦੀ ਚੌਂ ਚੌਂ ਨਿੱਤ ਕਰੇ, ਤੇ ਚੌਂ ਚੌਂ ਇਹਦੇ ਅੰਦਰ ਵੀ ਕੁੱਤੇ ਬੜੇ ਕਰਦੇ ਆ।
ਹੂੰ।
ਸੋ mukhmantri ਦਾ ਨਿਬੇੜਾ ਵੀ ਦਵਿੰਦਰ ਸਿੰਘ ਨੇ ਉਦੋਂ ਵਿੱਚ ਪੈ ਕੇ ਗੁਰੂ ਸਾਹਿਬ ਨੇ ਕਰਵਾਇਆ।
ਅੱਛਾ, ਬਿਲਕੁਲ।
ਇਹ ਨਵੇਂ ਕੰਟਰੋਵਰਸੀ ਨਾ ਤੂੰ ਮੇਰਾ ਵੀਰ ਛੇੜ ਲਾ, ਨਵਾਂ ਸਿਆਪਾ ਨਾ ਛੇੜ, ਨਹੀਂ ਤਾਂ ਮੇਰੇ ਖਿਆਲ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਫੇਰ ਹੁਣ ਮੈਂ ਹੀ ਆਇਆ ਤਾਂ ਫਿਰ ਮੈਂ ਹੀ ਰਹੂੰਗਾ।
ਤੁਸੀਂ ਜ਼ਿਕਰ ਕਰ ਰਹੇ ਸੀ ਆਫ the camera ਕਿ ਮੈਂ ਗੱਲਬਾਤ ਕਰਨ ਦੀ ਵੀ ਬੜੀ ਕੋਸ਼ਿਸ਼ ਕੀਤੀ ਸੀ, ਬੜੀਆਂ ਕਾਲ ਕੀਤੀਆਂ ਸੀ, ਪਰ ਅੱਗੋਂ ਜਵਾਬ ਨਹੀਂ ਕੋਈ ਆਇਆ।
ਦੇਖੋ, ਜਿਸ ਚੈਨਲ ਤੇ ਕੀਤੀ ਹੈ ਨਾ, ਮੇਰਾ ਹੁਣ ਇਹਦਾ ਤਾਂ ਮੈਂ ਮੇਰੇ ਕੋਲ ਨੰਬਰ ਉਹ ਮੈਂ ਤਾਂ ਕਰਦਾ ਤਾਂ ਮੈਂ ਜ਼ਰੂਰ ਕਰਦਾ ਇਹਨੂੰ, ਪਰ ਜਿਸ ਚੈਨਲ ਦਾ ਉਹਦਾ ਨੰਬਰ ਹੈਗਾ ਸੀ, ਉਹ ਵੀਰ ਨੂੰ ਮੈਂ ਬੜੀਆਂ ਕਾਲਾਂ ਕੀਤੀਆਂ, ਮੈਸੇਜ ਵੀ ਕੀਤੇ ਆ, ਉਹਨਾਂ ਨੇ ਮੈਨੂੰ ਕੋਈ ਰਿਪਲਾਈ ਨਹੀਂ ਕੀਤਾ।
ਹੂੰ ਹੂੰ
ਚਲੋ ਕਿਤੇ ਬਿਜੀ ਹੋਣਗੇ ਜਾਂ ਮਤਲਬ ਹੋ ਸਕਦਾ ਵਾ ਉਹਨਾਂ ਨੂੰ ਛੱਤੀ ਕਾਲ ਆਉਣਗੇ, ਨਾ ਪਤਾ ਲੱਗਿਆ ਹੋਵੇਗਾ, ਪਰ ਰਿਪਲਾਈ ਕਰਨ ਤੇ ਬਣਦਾ ਨਾ ਯਾਰ ਵੀ ਜੇ ਬੰਦਾ ਇੱਕ ਇੱਕ ਨੰਬਰ ਤੋਂ ਬਾਰ-ਬਾਰ ਕਾਲ ਕਰ ਰਿਹਾ ਹੈ। ਅਸੀਂ ਜਰਨਲਿਸਟ ਹਾਂ, ਕੱਲ ਨੂੰ ਕੋਈ ਪੰਜਾਬ ਦਾ ਮੁੱਦਾ ਹੋ ਸਕਦਾ ਵਾ, ਜਾਂ ਅਸੀਂ ਨਿਊਜ਼ ਚੈਨਲ ਚਲਾ ਰਹੇ ਹਾਂ ਤੇ ਸਿਰਫ ਇੱਕ ਕਮਰੇ 'ਚ ਬੈਠ ਕੇ ਥੋੜਾ ਨਿਊਜ਼ ਚੈਨਲ ਚੈਨਲ ਅਸਲੀ ਉਹੀ ਹੈ, ਰਿਪੋਰਟਰ ਸੀ ਉਹ ਜਿਹੜਾ ਚੱਪੇ ਚੱਪੇ ਤੇ ਜਾ ਕੇ ਜਿਹੜੀ ਹੈ ਨਾ ਉਹ ਜਨਤਾ ਦੀ ਖਬਰਸਾਰ ਲੈਂਦਾ ਹੋਵੇ ਤਾਂ ਮੁੱਦੇ ਨੂੰ ਦੱਸੇ। ਇਹ ਨਹੀਂ ਆ ਵੀ ਕਮਰੇ 'ਚ ਬੈਠ ਕੇ ਮੁੱਦਾ ਬਣਾ ਕੇ ਦੱਸ ਦੇ।
ਹੂੰ ਬਿਲਕੁਲ।
ਹਾਂਜੀ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਚੰਗੇ ਚੈਨਲਾਂ ਚਾਰ ਕੰਮ ਕੀਤਾ ਜਾਂ ਤੁਹਾਡੀ ਚੰਗੀ ਵਾਕਫੀਅਤ ਆ, ਚਾਰ ਲੀਡਰਾਂ ਨਾਲ ਬਹਿ ਕੇ ਤੁਸੀਂ ਗੱਲ ਕਰ ਲੈਂਦੀ ਹੈ ਤੇ ਅਗਲਾ ਬੰਦਾ ਬੇਵਕੂਫੀ ਆ। ਇੱਥੇ ਤੱਕ ਕਪੂਰ ਸਿੰਘ ਵਰਗੇ ਜਿਹੜੇ ਰਾਜੇ ਮਹਾਰਾਜੇ ਸੀ, ਉਹਨਾਂ ਨੇ ਵੀ ਦਲ ਪੰਥ ਦੇ ਵਿੱਚ ਲਿੱਦ ਦੀ ਸੇਵਾ, ਘੋੜੇ ਦੀ ਸੇਵਾ ਕੀਤੀ ਹੈ। ਦਲ ਪੰਥ ਦੇ ਵਿੱਚ ਇਹ ਨਾ ਸੋਚੋ ਵੀ ਜਿੰਨੇ ਬਾਣਾ ਪਾ ਲਿਆ ਉਹ ਸਿਰਫ ਅਨਪੜ੍ਹ ਹੀ ਸਾਰੇ ਹੁੰਦੇ ਨੇ।
ਹੂੰ
ਦਲਾਂ ਪੰਥਾਂ ਵਾਲੇ ਜਿੱਦਣ ਕਿਤੇ ਅੰਗਰੇਜ਼ੀ ਬੋਲਣ ਲੱਗੇ ਤੁਹਾਡੇ ਤੁਹਾਡੇ ਕੋਲ ਜਵਾਬ ਨਹੀਂ ਆਉਣੇ। ਇੱਕ ਗੱਲ ਯਾਦ ਰੱਖਣੀ ਮਿੱਤਰ ਪਿਆਰੇ ਮੇਰਾ। ਇਸ ਕਰਕੇ ਮੁੱਖ ਮੰਤਰੀ ਨੂੰ ਸਲਾਹਾਂ ਬਾਅਦ ਚ ਦੇਵੀਂ, ਪਹਿਲਾਂ ਆਪ ਸਿੱਖੀ ਚ ਪਰਪੱਕ ਹੋ, ਤੈਨੂੰ ਲੋੜ ਆ ਮੇਰੇ ਭਰਾ।
ਦੋਸਤੋ, ਤੁਸੀਂ ਇੱਕ ਗੀਤ ਦੀ ਜਿਹੜੀ ਹੈਗੀ ਲਾਈਨ ਉਹ ਜ਼ਰੂਰ ਸੁਣੀ ਹੋਏਗੀ ਕਿ ਕਈਆਂ ਨੂੰ ਨਹੀਂ ਚੇਤੇ ਵੀਰੇ ਦਾਦਿਆਂ ਦੇ ਨਾਂ ਤੇ ਗੁਰੂਆਂ ਦੀ ਗੱਲ ਬੜੀ ਦੂਰ ਆ। ਸ਼ਾਇਦ ਨਹੀਂ ਗੁਰੂਆਂ ਦੇ ਨਾਮ ਚੇਤੇ ਹੋਣਗੇ, ਪਰ ਦੱਸ ਦਈਏ ਕਿ ਮੁੱਖ ਮੰਤਰੀ ਨੂੰ ਚਾਲੀ ਮੁਕਤਿਆਂ ਤੱਕ ਦੇ ਨਾਮ ਯਾਦ ਆ। ਮੁਕਤਿਆਂ ਦੇ ਨਾਮ ਤੁਹਾਨੂੰ ਸੁਣਾਉਂਦੇ ਆ, ਸ਼ਾਇਦ ਕਈ ਕਈ ਵੱਡੇ ਵੱਡੇ ਜਿਹੜੇ ਦਲ ਪੰਥਾਂ 'ਚ ਸ਼ਾਮਲ ਨੇ ਉਹਨਾਂ ਨੂੰ ਸ਼ਾਇਦ ਨਾਮ ਨਾ ਪਤਾ ਹੋਣ। ਸੋ ਮੁੱਖ ਮੰਤਰੀ ਸਾਹਿਬ, ਚਾਲੀ ਮੁਕਤਿਆਂ ਦੇ ਨਾਮ ਸੁਣਾ ਦਿਓ।
ਹਾਂਜੀ, ਚਾਲੀ ਮੁਕਤੇ ਆਪਣਾ ਗੁਰਦੁਆਰਾ ਮੁਕਤਸਰ ਸਾਹਿਬ, ਟੁੱਟੀ ਗੰਢੀ ਦਰਬਾਰ ਸਾਹਿਬ ਗੁਰਦੁਆਰੇ ਦਾ ਨਾਮ ਆ। ਤੋ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਰਬ- ਦਰਬਾਰ ਸਾਹਿਬ ਗੁਰਦੁਆਰੇ ਦਾ ਨਾਮ ਆ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ। ਚਾਲੀ ਮੁਕਤੇ ਜਿੱਥੇ ਸ਼ਹੀਦ ਹੋਏ ਆ। ਭਾਈ ਮਹਾਂ ਸਿੰਘ ਹੁਣਾਂ ਜੰਗ ਦੇ ਵਿੱਚ ਮਾਫੀ ਮੰਗੀ ਆ। ਚਾਲੀ ਮੁਕਤਿਆਂ ਮਾਫੀ ਮੰਗੀ, ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਵਾ। ਉਹਨਾਂ ਦੇ ਨਾਂ ਇਦਾਂ ਵਾ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ।
ਕੀ ਬਾਤ ਹੈ! ਬਿਲਕੁਲ, ਇਹ ਜਵਾਬ ਸ਼ਾਇਦ jasbir jassi ਨੂੰ ਖੁਦ ਹੀ ਮਿਲ ਗਿਆ ਹੋਵੇਗਾ ਕਿ ਵਾਕਈ ਇਸ ਨੂੰ ਬਾਣਾ ਪਾਉਣ ਦਾ ਅਧਿਕਾਰ ਸੀਗਾ ਜਾਂ ਨਹੀਂ ਸੀਗਾ। ਉਹ ਇਸ ਇੰਟਰਵਿਊ ਦੇ ਵਿੱਚ ਸ਼ਾਇਦ ਤੁਹਾਨੂੰ ਪਤਾ ਲੱਗ ਗਿਆ, ਕਿਉਂਕਿ ਜਿਵੇਂ ਦਵਿੰਦਰ ਸਿੰਘ ਖਾਲਸਾ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਵੱਡੀਆਂ ਵੱਡੀਆਂ ਸਰਮੌਰ ਜਥੇਬੰਦੀਆਂ ਨੂੰ, ਜਥੇਦਾਰ ਸਾਹਿਬਾਂ ਨੂੰ ਜਦੋਂ ਤਕਲੀਫ ਤੇ ਫਿਰ ਇਹ ਕੌਣ ਹੁੰਦਾ? ਇਸੇ ਤਰੀਕੇ ਨਾਲ ਜੇਕਰ ਗੱਲ ਕਰ ਲਈਏ ਤਾਂ ਜਦੋਂ ਕੋਈ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਨਾ ਟੋਕਿਆ ਕਰੋ। ਜਿਸ ਤਰੀਕੇ ਨਾਲ jasbir jassi ਵੱਲੋਂ ਇਹ ਬਿਆਨ ਦਿੱਤਾ ਗਿਆ ਸੀਗਾ, ਮੈਨੂੰ ਨਹੀਂ ਸੀ ਲੱਗਦਾ ਕਿ ਉਹਨਾਂ ਵੱਲੋਂ ਬਿਆਨ ਦੇਣਾ ਚਾਹੀਦਾ ਸੀ। ਬਾਕੀ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦੱਸਿਓ ਕਿ ਮੁੱਖ ਮੰਤਰੀ ਨੇ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਕੀਤਾ ਹੈ, ਗੁਰਬਾਣੀ ਦੇ ਨਾਲ ਜੁੜਿਆ, ਗੁਰਸਿੱਖੀ ਜੀਵਨ ਦੇ ਨਾਲ ਜੁੜਿਆ, ਉਹ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। ਸਿਮਰ।